ਹਾਈਵੇ, ਨੈਸ਼ਨਲ ਹਾਈਵੇ ਜਾਮ ਕੀਤਾ, ਕੀ ਕਾਰਨ ਹੈ ਪ੍ਰਧਾਨ ਜੀ ਇਹਦਾ?
ਮੈਂ ਅਮਰੀਕ ਸਿੰਘ, ਪ੍ਰਧਾਨ, ਜ਼ਿਲ੍ਹਾ ਜਲੰਧਰ, ਬੀਕੇਯੂ ਕਾਦੀਆਂ ਜਥੇਬੰਦੀ। ਅੱਜ ਜਿਹੜਾ ਇਹ ਗਿਆਰਾਂ ਤੋਂ ਦੋ ਵਜੇ ਤੱਕ ਦਾ ਜਾਮ ਲਾਇਆ ਗਿਆ, ਉਹ ਕੱਲ ਜਿਹੜਾ ਇੱਕ ਸਾਡਾ ਬੱਚਾ ਸ਼ੁਭਕਰਮਦੀਪ ਸਿੰਘ ਕਿਸਾਨਾਂ ਦੀ ਆਪਣੇ ਹੱਕਾਂ ਦੀ ਲੜਾਈ ਲੜਦਾ ਖਨੌਰੀ ਬਾਰਡਰ ਵਿੱਚ ਸਰਕਾਰਾਂ ਦੇ ਪ੍ਰਸ਼ਾਸਨ ਨੇ, ਪੁਲਿਸ ਨੇ ਉਹਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ। ਉਹਦੇ ਰੋਸ ਵਜੋਂ ਇਹ ਜਿਹੜਾ ਅੱਜ ਤਿੰਨ ਘੰਟੇ ਦਾ ਸਾਡਾ ਇਹ ਜਾਮ ਸੀਗਾ, ਪਰ ਅਸੀਂ ਲੋਕਾਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਦੋ ਘੰਟੇ ਦੇ ਵਿੱਚ ਹੀ ਸਮਾਪਤ ਕਰ ਦਿੱਤਾ ਜੀ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਸਾਡੀਆਂ ਹੱਕੀ ਮੰਗਾਂ ਉਹ ਜਲਦੀ ਉਹਦੀ ਭਰਵਾਈ ਕਰੇ, ਕਿਸਾਨਾਂ ਨੂੰ ਦੁਖੀ ਨਾ ਕਰੇ। ਅਸੀਂ ਰੋਡਾਂ ਤੇ ਆਉਂਦੇ ਹਾਂ, ਆਮ ਪਬਲਿਕ ਦੁਖੀ ਹੁੰਦੀ ਆ। ਇਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਜੋ ਸਾਡੀਆਂ ਮੰਗਾਂ ਤੁਸੀਂ ਪਿਛਲੇ ਅੰਦੋਲਨ ਵੇਲੇ ਮੰਨੀਆਂ ਸੀਗੀਆਂ, ਤੁਸੀਂ ਹਾਲੇ ਤੱਕ ਉਹਨਾਂ ਨੂੰ ਲਾਗੂ ਨਹੀਂ ਕੀਤਾ, ਉਹਨਾਂ ਨੂੰ ਜਲਦੀ ਤੋਂ ਜਲਦੀ ਲਾਗੂ ਕਰੋ। ਦੂਸਰਾ, ਇਹ ਜੋ ਨੈਸ਼ਨਲ ਹਾਈਵੇ ਆ, ਇਹਦੇ ਤੇ ਜਿਹੜੀ ਭਾਜਪਾ ਸਰਕਾਰ ਆ ਪੂਰਾ ਧੱਕਾ ਕਰ ਰਹੀ ਆ। ਸਾਡੇ ਜਿਹੜੇ ਕਿਸਾਨ ਸੀਗੇ ਉਹ ਸ਼ਾਂਤਮਈ ਢੰਗ ਨਾਲ ਦਿੱਲੀ ਜਾ ਰਹੇ ਸੀਗੇ, ਉਹਨਾਂ ਨੂੰ ਵੱਡੀਆਂ ਵੱਡੀਆਂ ਦੀਵਾਰਾਂ ਲਾ ਕੇ ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ, ਜਿਹੜਾ ਕਿ ਕਾਨੂੰਨ ਦੇ ਉਲਟ ਆ। ਇਸ ਕਰਕੇ ਅਸੀਂ ਮਾਨਯੋਗ ਸੁਪਰੀਮ ਕੋਰਟ ਨੂੰ ਬੇਨਤੀ ਕਰਦੇ ਹਾਂ ਬਈ ਉਹਨਾਂ ਸਰਕਾਰਾਂ ਦੇ ਪਰਚੇ ਦਰਜ ਹੋਣੇ ਚਾਹੀਦੇ ਆ ਜਿਨ੍ਹਾਂ ਨੇ ਇਹ ਨੈਸ਼ਨਲ ਹਾਈਵੇ ਨੂੰ ਵੱਡੀਆਂ ਵੱਡੀਆਂ ਰੋਕਾਂ ਲਾ ਕੇ ਰੋਕਿਆ ਹੈਗਾ।
ਅਗਲੀ ਰਣਨੀਤੀ ਕੀ ਹੈ?
ਅਗਲੀ ਰਣਨੀਤੀ ਸਾਡਾ ਅੱਜ ਸਾਡੀ ਅੱਜ ਐਸਕੇਐਮ ਦੀ ਮੀਟਿੰਗ, ਸਾਰੇ ਇੰਡੀਆ ਦੀ ਘੱਟੋ ਘੱਟ ਚਾਰ ਸੌ ਤੋਂ ਉੱਪਰ ਜਥੇਬੰਦੀ ਜਿਹੜੀ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਬੜੇ ਸਖਤ ਫੈਸਲੇ ਲਏ ਜਾਣਗੇ। ਐਸਕੇਐਮ ਦੀ ਜੋ ਮੀਟਿੰਗ ਦੇ ਵਿੱਚ ਫੈਸਲਾ ਹੋਊਗਾ, ਅੱਗੇ ਤੋਂ ਉਹੀ ਰਣਨੀਤੀ ਨਾਲ ਅਸੀਂ ਚੱਲਾਂਗੇ ਜੀ।